ਨਾ ਕੱਚਾ ਪੱਕਾ ਦੇ ਲਾਗੇ ਕਰਦੇ ਸੀ ਲੁੱਟਾਂ ਖੋਹਾਂ ਆਜ ਆ ਗਏ ਕਾਬੂ ਪ੍ਰੈਸ ਕਾਨਫਰੰਸ ਕਿ ਕਿਹੜੇ ਮਕਸਦ ਨਾਲ ਮਾਨਯੋਗ ਸੀਐਮ ਪੰਜਾਬ ਦੇ ਦਿਸ਼ਾਨ ਦੇ ਸ਼ੇਠ ਅਤੇ ਮਾਨਯੋਗ ਡੀਜੀਪੀ ਪੰਜਾਬ ਜੀ ਨਿਗਰਾਨੀ ਹੇਠ ਤਰਨਤਾਰਨ ਪੁਲਿਸ ਨੂੰ ਜਰੁੰਮ ਦੇ ਖਿਲਾਫ ਲੜਾਈ ਦੇ ਵਿੱਚ ਇੱਕ ਵੱਡੀ ਕਾਮਯਾਬੀ ਮਿਲੀ ਹੈ ਕੁਝ ਦਿਨ ਪਹਿਲਾਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਆ ਜਿਹੜੇ ਮਦਈ ਹੈਗੇ ਆ ਉਹਨਾਂ ਵੱਲੋਂ ਇਨਫੋਰਮੇਸ਼ਨ ਮਿਲੀ ਹੈ ਕਿ ਉਹ ਆਪਣੇ ਜਿਹੜੇ ਪਿੰਡ ਹੈਗੇ ਆ ਮਾੜੀਗੋੜ ਸਿੰਘ ਤੋਂ ਕੱਚਾ ਪੱਕਾ ਵੱਲ ਆਈ ਸੀਗੇ ਤੇ ਕੱਚਾ ਪੱਕਾ ਤੋਂ ਜਿਹੜਾ ਵਾਪਸ ਮਾੜੀਗੋੜ ਸਿੰਘ ਆਪਣੇ ਪਿੰਡ ਜਾ ਰਹੇ ਸੀ ਤੇ ਇਲਾਕੇ ਦੇ ਵਿੱਚ ਪਿੱਛੇ ਹੀ ਕੁਝ ਅਣਪਛਾਤੇ ਜਿਹੜੇ ਮੁੰਡੇ ਤਿੰਨ ਮੁੰਡੇ ਜਿਹੜੇ ਉਹਨਾਂ ਨੇ ਆ ਕੇ ਉਹਨਾਂ ਦਾ ਮੋਟਰਸਾਈਕਲ ਰੋਕ ਲਿਆ ਪਿਸਤੌਲ ਦੀ ਨੋਕ ਤੇ ਉਹਨਾਂ ਤੋਂ ਸਾਰਾ ਜਿਹੜਾ ਮੋਟਰਸਾਈਕਲ ਖੋ ਲਿਆ ਗਿਆ ਤੇ ਖੋ ਕਰਕੇ ਜਿਹੜਾ ਭੁਜਾ ਕੇ ਲੈ ਗਏ ਇਮੀਡੀਏਟਲੀ ਇਹਤੇ ਕਾਰਵਾਈ ਕਰਦੇ ਹੋਏ ਜਿਹੜਾ ਤਰਨਤਨ ਪੁਲਿਸ ਨੇ ਇੱਕ ਮੁਕਦਮਾ ਦਰਜ ਕੀਤਾ ਹੈ ਸਖਤ ਧਰਾਮਾ ਤਹਿਤ ਜਿਹੜਾ 304 2 ਭਾਰਤੀ ਨਹਿ ਸੰਹਿਤਾ ਦੇ ਅੰਡਰ ਜਿਹੜਾ ਮੁਕਦਮਾ ਦਰਜ ਕੀਤਾ ਗਿਆ ਉਹਦੇ ਵਿੱਚ ਜਿਹੜੀ ਤਫਤੀਸ਼ ਬੜੀ ਢੰਗਾਈ ਨਾਲ ਕੀਤੀ ਗਈ ਹੈ ਟੈਕਨੀਕਲ ਐਨਾਲਿਸਿਸ ਬਕਰਾ ਬੜਾ ਹੀ ਮਿਹਨਤ ਨਾਲ ਜਿਹੜਾ ਇਹ ਕੇਸ ਜਿਹੜਾ ਬਾਕੀ ਜਿਹੜੀ ਏਜੰਸੀਜ਼ ਹੈਗੀ ਉਹਨਾਂ ਨਾਲ ਰਲ ਕੇ ਇਹ ਕੇਸ ਅਸੀਂ ਟ੍ਰੇਸ ਕੀਤਾ ਹੈਗਾ ਇਹਦੇ ਵਿੱਚ ਤਰਨਤਨ ਪੁਲਿਸ ਨੇ ਤੇ ਫੋਰ ਜੈਂਸੀਸ ਨੇ ਰਲ ਕੇ ਦੋ ਦੋਸ਼ੀਆਂ ਦੀ ਜਿਹੜੀ ਅਰੈਸਟ ਕੀਤੀ ਹੈਗੀ ਹੈ ਇੱਕ ਦੋਸ਼ੀ ਹੈਗਾ ਜਗ ਜਗਤਪ੍ਰੀਤ ਸਿੰਘ ਉਰਫ ਜੱਗਾ ਪਿੰਡ ਕਾਜ਼ੀਕੋਟ ਜਿਹੜਾ ਰੋਡ ਹੈ ਤਰਨਤਾਰਨ ਉੱਥੋਂ ਦਾ ਹੀ ਰਹਿਣਾ ਵਾਲਾ ਹੈਗਾ ਦੂਜਾ ਦੋਸ਼ੀ ਜਿਹੜਾ ਵਰਿੰਦਰ ਸਿੰਘ ਪੁੱਤਰ ਹਰਵਿੰਦਰ ਸਿੰਘ ਪੰਡੋਰੀ ਦਾ ਤਰਨਤਾਰਨ ਦਾ ਇਹਨੂੰ ਵੀ ਅਰੈਸਟ ਕੀਤਾ ਗਿਆ ਇਹ ਦੋਵੇਂ ਇਹਨਾਂ ਕੋਲੋਂ ਜਿਹੜਾ ਇੱਕ 32 ਬੋਰ ਦਾ ਦੇਸੀ ਕਟਾ ਜਿਹੜਾ ਪਿਸਟਲ ਉਹ ਵੀ ਰਿਕਵਰ ਹੋਇਆ ਜਿਸ ਦੇ ਨਾਲ ਤਿੰਨ ਕਾਟਰੀ ਚ ਰਿਕਵਰ ਹੋਏ ਤੇ ਇੱਕ ਜਿਹੜਾ ਖਾਲੀ ਰੌਂ ਜਿਹੜਾ ਉਹ ਵੀ ਰਿਕਵਰ ਹੋਇਆ ਹੈ ਜਿਹੜਾ ਮੋਟਰਸਾਈਕਲ ਇਹਨਾਂ ਨੇ ਵਰਤਿਆ ਸੀ ਇਸ ਜੁਰਮ ਦੇ ਵਿੱਚ ਉਹਨੂੰ ਵੀ ਰਿਕਵਰ ਕੀਤਾ ਗਿਆ ਹੈ ਤਾਂ ਜਿਹੜਾ ਮੋਟਰਸਾਈਕਲ ਜਿਹੜਾ ਖੋਹ ਕੇ ਲੈ ਕੇ ਗਏ ਸੀ ਉਹ ਵੀ ਰਿਕਵਰ ਕੀਤਾ ਗਿਆ ਹੈ ਇਹਨਾਂ ਦਾ ਪਿਛੋਕੜ ਦੇਖਣ ਤੋਂ ਆਹ ਗੱਲ ਵੀ ਸਾਹਮਣੇ ਆਈ ਕਿ ਜਿਹੜਾ ਜਗਤਪ੍ਰੀਤ ਸਿੰਘ ਜੱਗਾ ਹੈਗਾ ਇਹਦਾ ਤੇ ਪਹਿਲਾਂ ਵੀ ਇੱਕ ਬੜਾ ਸੰਗੀਨ ਜਿਹੜਾ ਮੁਕੱਦਮਾ ਜਿਹੜਾ ਲੁਧਿਆਣਾ ਸੀਪੀ ਦੇ ਵਿੱਚ ਦਰਜ ਹੈਗਾ ਹੈ ਜਿੱਥੇ ਜਿਹਦਾ ਨੰਬਰ ਹੈਗਾ 166/23 ਥਾਣਾ ਡੁਗਰੀ ਦਾ ਜਿਹਦੇ ਵਿੱਚ ਅਪਰੋਕਸੀਮੇਟਲੀ 6 ਕਰੋੜ ਦੀ ਜਿਹੜੇ ਨੇ ਦਖੈਤੀ ਜਿਹੜੀ ਕੀਤੀ ਸੀਗੀ ਉਹਦੇ ਵਿੱਚ ਇਹ ਜਿਹੜਾ 11/4/2024 ਨੂੰ ਜਿਹੜਾ ਜੇਲ੍ਹ ਤੋਂ ਜ਼ਮਾਨਤ ਤੇ ਆਇਆ ਸੀ ਤੇ ਇਸ ਤੋਂ ਬਾਅਦ ਆ ਕੇ ਇਹਨੇ ਜਿਹੜੀ ਵਾਰਤਾਤ ਨੂੰ ਅੰਜਾਮ ਦਿੱਤਾ ਜਿਹੜਾ ਬਰਿੰਦਰ ਸਿੰਘ ਹੈਗਾ ਹੈ ਇਹਦੇ ਉੱਤੇ ਵੀ ਜਿਹੜਾ ਇਹਦਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਹੈ ਇਹਦੇ ਉੱਤੇ ਜਿਹੜੇ ਦੋ ਜਿਹੜੇ ਸੰਗੀਨ ਮੁਕਦਮੇ ਆਲਰੇਡੀ ਦਰਜ ਹੈਗੇ 166/23 ਜਿਹੜਾ 392 ਤੇ ਆਮ ਸੈਟ ਦੇ ਤਹਿਤ ਦਰਜ ਹੈਗਾ ਸਦਰ ਤੰਤਨ ਚ ਤੇ 70/23 ਜਿਹੜਾ ਫੋਕ ਕਰਨ ਦਾ ਦੋ ਮੁਕਦਮੇ ਆਲਰੇਡੀ ਦਰਜ ਹਨ ਇਹਦੇ ਵਿੱਚ ਵੀ ਇਹ ਜ਼ਮਾਨਤ ਤੇ ਬਾਹਰ ਆਇਆ ਸੀਗਾ ਜ਼ਮਾਨਤ ਤੇ ਆਣ ਤੋਂ ਬਾਅਦ ਵੀ ਜਿਹੜਾ ਇਹਨਾਂ ਨੇ ਇਹ ਕ੍ਰਾਈਮ ਜਿਹੜਾ ਕੀਤਾ ਹੈਗਾ ਤੰਦਰ ਪੁਲਿਸ ਨੇ ਮੁਸਤਦੀ ਨਾਲ ਕੰਮ ਕਰਦੇ ਇਹਨਾਂ ਨੂੰ ਦੁਬਾਰਾ ਜਿਹੜਾ ਅਰੈਸਟ ਕੀਤਾ ਹੈਗਾ ਮੁੱਢਲੀ ਪੁੱਛ ਕੇ ਛੇ ਗੱਲ ਵੀ ਸਾਹਮਣੇ ਆਈ ਹੈ ਕਿ ਇਹਨਾਂ ਨੇ ਹੋਰ ਵੀ ਜਿਹੜੀ ਫਾਇਰਿੰਗ ਦੀ ਵਾਰਦਾਤਾ ਤੰਤਨ ਚ ਕੀਤੀਆਂ ਉਹਦੇ ਵਿੱਚ ਹੁਣ ਜਿਹੜੀ ਫਰਦਰ ਆਪਾਂ ਰਿਮਾਂਡ ਲੈਣ ਤੋਂ ਬਾਅਦ ਜਿਹੜੀ ਪਰਤਾਲ ਹੈ ਦੁਗਾ ਇਹਨਾਲ ਕਰਾਂਗੇ ਤੇ ਜਿਹੜੇ ਹੋਰ ਵੀ ਕਿਹੜੇ ਕੇਸ ਹੈਗੇ ਆ ਫਾਇਰਿੰਗ ਦੇ ਉਹ ਵੀ ਟ੍ਰੇਸ ਹੋਣ ਦੇ ਪੂਰੇ ਸਾਰੇ ਤੇ ਆ ਜੀ ਆ